ਇਹ ਅੱਜ ਦੇ ਸਾਈਕੜੇ ਆਰ ਪੀ ਜੋ ਕਹੇ ਸਰਕਾਰੀ ਜੋ ਕਾਬਜ਼ ਹੁੰਦੇ ਨੇ ਤੇ ਰੋਲ ਰਹੇ ਵੀ ਪੁਰਾਣੇ ਕੋਡ ਦੇ ਕੁਝ ਤੇ ਰੇਡ ਮਾਰੀ ਇਹ ਕਿਹੜਾ ਕੋਈ ਜੋਜਸ ਦਾ ਵਿਸ਼ਾ ਮੈਂ ਆਇਆ ਸੀ ਕਚੇਰੀਆਂ ਤੇ ਮੈਂ ਦੇਖਿਆ ਉੱਤੇ ਜਿਹੜੀ ਪੀ ਆਰ ਸੀਆਂ ਹੈ 1994 ਦੀ ਪਰ ਕਹਿੰਦੇ ਉਹਨਾਂ ਨੂੰ ਹੈ ਸਰਕਾਰੀ ਡਾਕੂਮੈਂਟ ਨੇ ਉਹ ਜਮ੍ਹਾਂ ਹੋਏ ਨਹੀਂ ਹੈ ਨਾ ਉਹ ਕਿਉਂ ਗਏ ਕੀਰੇ ਉਹ ਬਾਅਦ ਚ ਦੱਸਣਗੇ ਵੀ ਕਿਸੇ ਮੇ ਚਲੇ ਗਏ ਬਾਹਰ ਰਕਾਰਡ ਬਾਹਰ ਹੋ ਗਿਆ ਕਿਵੇਂ ਹੈ ਨਾ ਇਹ ਬਲੋ ਜਾਂਚ ਕਰਨੀ ਬਣਦੀ ਆ ਪਰ ਹੈ ਗਲਤੀ ਨਹੀਂ ਸਰਕਾਰੀ ਰਕਾਰਡ ਕੋਈ ਬਾਹਰ ਜਾਣਾ ਚਾਹੀਦਾ ਉਹਦੇ ਪਾਸੇ ਆ ਤੇ ਦੂਜਾ ਕਹਿਣਾ ਆਇਆ ਸੀਗਾ ਇਹਦੇ ਸਖਤੰਬਰੀਆਂ ਸੀਗੀਆਂ ਵੀ ਦੋ-ਦੋ ਤਿੰਨ-ਤਿੰਨ ਮਹੀਨੇ ਹੋਗੇ ਲਾਇਸੈਂਸ ਵਾਲੀ ਕਹਾਣੀ ਵੀ ਸਭ ਨੂੰ ਮਿਲ ਨਹੀਂ ਰਹੇ ਨੂੰ ਦੱਸਿਆ ਵੀ ਸਦਰੂ ਜੋ ਭਰਾਵੋ ਨਾਲ ਦੀ ਨਾਲ ਸਖਤ ਚਾਰੀ ਕੋ 15 ਜੁਲਾਈ ਤੋਂ ਬਾਅਦ ਟਾਈਮ ਨਹੀਂ ਪਾਉਣਾ ਹੈਗਾ ਤੇ ਕੁਝ ਕੁ ਪਤਾ ਚੱਲਿਆ ਦੇ ਵੀ ਕੁਝ ਕੁ ਗਲਤ ਹੋਣ ਲੱਗਿਆ ਆ ਉਹਦੇ ਵਾਸਤੇ ਭਰਾਵਾ ਮੰਗ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਚੁਪੰਦ ਕਰ ਦੋ ਠੀਕ ਆ ਇਹੀ ਕਹਿਣਾ ਆਇਆ ਸੀਗਾ ਕੋਈ ਗੱਲਬਾਤ ਕੀਤੀ ਸੀ ਅੰਦਰ ਜਾ ਕੇ ਜਦੋਂ ਕੁਝ ਕੁ ਕੁਝ ਕੀਤੀ ਤਾਂ ਕੀ ਕਹਿਣਾ ਕਰਦਾ ਉਹਨੋਂ ਪਤਨ ਵੀ ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ ਤਸਲੀਬ ਆਖ ਸਕੋ ਬਸ ਉਹਨਾਂ ਤਾਂ ਇਹੀ ਦੀ ਬੀਹਾਂ ਦੀ ਬਾਹਰ ਨੀ ਚੀਜ਼ਾਂ ਇਹ ਮੰਦਰੇ ਵੀ ਬਾਹਰ ਨੀ ਜਾਣੀ ਚਾਹੀਦੀਆਂ ਸੀਗੀਆਂ ਬਾਹਰ ਪੈਣੀ ਇੰਦੀ ਹੋਣੀ ਚਾਹੀਦੀਆਂ ਪਰ ਗਈਆਂ ਕਿਉਂ ਕਾਰਨ ਕੀ ਆ ਉਹਦਾ ਕੋਈ ਸਹੀ ਬਕਸ ਜਵਾਬ ਨਹੀਂ ਆਈ ਕਾਹਦੇ ਨਾਲ ਸੰਭਲਣਾ ਬਹੁਤ ਵਧੀਆ ਇਹ ਗਲਤ ਹੈ ਇਹ ਗਲਤ ਆ ਜੀ ਮੇਰੇ ਕੋਲ ਸਾਡਾ ਜਿਹੜਾ ਡਾਕੂਮੈਂਟ ਪਏ ਨੇ ਸਾਡੇ ਕੋਲ ਸਾਡਾ ਸਾਂਭ ਸੰਭਾਲ ਬਣਦੀ ਆ ਦੋ ਚੀਜ਼ਾਂ ਨੇ ਜੇ ਸਾਂਭ ਸੰਭਾਲ ਬਣਦੀਆਂ ਜੇ ਮੰਨ ਲਓ ਵੀ ਦੋ ਬਦ ਖਤਮਲੀ ਜਾਂ ਨਸ਼ ਕਰਨਾ ਪੜਦਾ ਇਸ ਤਰ੍ਹਾਂ ਸ਼੍ਰੀ ਆਮ ਵੀ ਨੇ ਗੇਰ ਦੋਣੀਆਂ ਜਾਂ ਹਨਾ ਲੋਕਾਂ ਦੇ ਡਾਕੂਮੈਂਟ ਦੇ ਨਿੱਜੀ ਨਾਲ ਬਹੁਤ ਕੁਝ ਲੱਗਿਆ ਉਹਨਾਂ ਨਾਲ ਜਦੋਂ ਬਣਾਉਂਦੇ ਨੇ ਯਾਰ ਸੀ ਤੇ ਨਹੀਂ ਇਸ ਹਿਸਾਬੋਂ ਜਿੰਨੀ ਚਾ ਇਹ ਕਾਰਵਾਈ ਜੋ ਵੀ ਇਹਨਾਂ ਨੂੰ ਕਹਿੰਦੇ ਜੀ ਜੋ ਕਿਸੇ ਰੋਡ ਦਾ ਰੌਂਗ ਹੈ ਇਹ ਗੱਲ ਹੈਗੀ ਆ ਇਹ ਪਤਾ ਕਰੀਏ ਪਹਿਲਾਂ ਹਨ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ ਥੈਂਕ ਯੂ ਜੀ ਅੱਜ ਤੇ ਵਿਦਾਇਗਨੀ ਰੇਡ ਮਾਰੀ ਸੀ ਥੈਂਕ ਯੂ ਜੇ ਜੋ ਕਾਗਜ਼ੀ ਜੋ ਫਾਈਲਾਂ ਪਈਆਂ ਆਰਸੀ ਦੀ ਰੋਲ ਰਹੀਆਂ ਸੀਗੀਆਂ ਠਿਕਣ ਹਾਂਜੀ ਸ਼ਿਕਾਇਤ ਮਿਲੀ ਸੀਗੀ ਜਿਹੜਾ ਸਰਕਾਰੀ ਰਿਕਾਰਡ ਆ ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਆ ਉਹਦਾ ਰਿਕਾਰਡ ਜਮਾ ਹੁੰਦਾ ਉਹ ਵੱਡੀ ਗੰਟੀ ਦੇ ਫੈਲਾ ਥੱਲੇ ਸਮਾਨ ਦੇ ਥੱਲੇ ਪਈਆਂ ਸੀ ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮਐਲਏ ਸਾਹਿਬ ਦੇ ਨਾਲ ਇੱਥੇ ਆ ਕੇ ਲੋਕ ਕਹਿ ਸਕਦੇ ਨੇ ਚੈੱਕ ਕਰਨ ਦੇ ਲਈ ਆਏ ਤਾਂ ਬਾਕੀ ਵੱਡੀ ਗਣਕੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਤੇ ਬਹੁਤ ਵੱਡੀਆਂ ਗੈਲੀਆਂ ਪ੍ਰਸ਼ਾਸਨ ਦੀ। ਕੋਈ ਸਰਕਾਰੀ ਕਾਗਜ਼ਿਸ ਕਿਸ ਤਰੀਕੇ ਨਾਲ ਰਿਕਾਰਡ ਜਰੂੜ ਰਿਹਾ ਕਿ ਕਿੱਡੀ ਵੱਡਣ ਗੈਲੀ ਜਿੱਤੇ ਕੋਈ ਕਾਰਵਾਈ ਹੋਵੇਗੀ। ਜਰੂਰ ਬਿਲਕੁਲ ਕਾਰਵਾਈ ਜਰੂਰ ਹੋਊਗੀ ਤੇ ਉਹੀ ਹਦਾਇਤ ਐਮਐਲਏ ਸਾਹਿਬ ਨੇ ਕੀਤੀ ਆ ਮਿਲ ਕੇ ਐਸਡੀਐਮ ਦਫ਼ਤਰ ਦੇ ਵਿੱਚ ਵੀ ਜਿਹੜੀ ਵੀ ਇਹ ਗੈਲੀ ਆ ਕਿ ਤੋ ਕਦੇ ਹੋਣੀ ਨਹੀਂ ਚਾਹੀਦੀ। ਕਿਉਂਕਿ ਇਹ ਅਜ ਰਿਕਾਰਡ ਇਹਨਾਂ ਨੇ ਸਿਰਤਾ ਕੱਲੋਂ ਕਿਸੇ ਨੂੰ ਚਾਹੀਦਾ ਤਾਂ ਰਿਕਾਰਡ ਅਵੇਲੇਬਲ ਨਹੀਂ ਹੁੰਦਾ ਉਹ ਚਫਜਲ ਖਵਾਰੀ ਹੁੰਦੀ ਆ ਲੋਕਾਂ ਦੀ। ਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖਵਾਰੀ ਖਤਮ ਕਰਨ ਦੇ ਲਈ ਉਹ ਆਈ ਹੈ ਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ ਛੋਟੀ ਤੋਂ ਛੋਟੀ ਗਲਤੀ ਹੋਵੇ ਉਹਨੂੰ ਦੇਖਿਆ ਜਾਵੇ ਬਚਿਆ ਜਾਵੇ ਤੇ ਉਹਨੂੰ ਠੀਕ ਕੀਤਾ ਜਾਵੇ ਜੇ ਕੋਈ ਇਹ ਚਣਗਹਿਲੀ ਕਰਦਾ ਮੁਲਾਜ਼ਮ ਤਾਂ ਉਹ ਤੇ ਕਾਰ ਬਣਦੀ ਕਰਦੇ ਸਰਕਾਰੀ ਰਿਕਾਰਡ ਦਾ ਮਸਯੂਰ ਵੀ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਵੀ ਕਹਿੰਦਾ ਇੱਕ ਬਹੁਤ ਵੱਡੀ ਅਣਗਹਿਲੀ ਆ ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇਗੀ ਕੀ ਨਾਮ ਤੁਹਾਡਾ ਹੋਵੇ ਸਕੀਕਮਾਰ ਕੀ ਡਾਟਾ ਇੰਟਰਪ੍ਰੀਟਰ ਡਾਟਾ ਇੰਟਰਪ੍ਰੀਟਰ ਇਹਨੇ ਕਿਹਾ ਕਿ ਅਜਿਹਾ ਤਾਂ ਹੀ ਮੈਂ ਪ੍ਰਸ਼ੀਲ ਦੇ ਵੀ ਗੇੜ ਮਾਗੀ ਸੀ ਜਿੰਕੜੇ ਦואר ਸੀ ਐਫਆਈ ਦਾ ਪੁਰਾਣਾ ਰਿਕਾਰਡ ਹੈ ਸਰਕਾਰੀ ਉਹ ਰਿਹਾ ਸੀ ਜੀ ਸਾਡਾ ਨਾਲ ਗੱਲ ਬੱਕ ਕੇ ਵਿਧਾਇਕ ਦੀ ਕੀ ਕਹਿਣਾ ਚਾਹੁੰਦੇ ਸਰ ਦੇਖਦੇ ਹਾਂ ਇਹਦੇ ਵਿੱਚ ਕੀ ਅਣਗਹਿਲੀ ਹੋਈ ਆ ਆਪਾਂ ਦੇਖਦੇ ਆ ਵੀ ਇਹ ਰਿਕਾਰਡ ਉਧਰ ਕਿੱਦਾਂ ਰਹਿ ਗਿਆ ਹਨਾ ਵੈਸੇ ਦਾ ਰਿਕਾਰਡ ਸਾਡੇ ਕੋਲ ਸਾੰਬਿਆ ਪਿਆ ਆ ਜਿਹੜਾ ਪੀਆਰਸੀਆਂ ਦਾ ਰਿਕਾਰਡ ਆ ਜਾਂ ਲਾਇਸੈਂਸ ਆ ਜਿਵੇਂ ਇਹ ਰੂਮ ਚ ਪਿਆ ਜਾਂ ਨੰਬਰ ਕਮਰੇ ਚ ਪਿਆ ਉਹ ਦੇਖਦੇ ਹਾਂ ਹੁਣ ਕਿੱਥੇ ਅਣਗਹਿਲੀ ਹੋਈ ਆ ਜਾਂ ਕਿੱਦਾਂ ਫਾਈਲਾਂ ਉਧਰ ਪਈਆਂ ਰਹਿ ਗਈਆਂ ਪੁਰਾਣੀਆਂ ਅਸੀਂ ਬਾਰੇ ਜਾਂਚ ਕਰਾਂਗੇ ਅਸੀਂ ਆਪਾਂ ਮਿਸਯੂਜ਼ ਵੀ ਹੋ ਸਕਦਾ ਮਿਸਯੂਜ਼ ਸਰ ਇਹਨਾਂ ਤਾਂ ਹੁਣ ਰਿਕਾਰਡ ਚੜਿਆ ਹੋਇਆ ਇਹਨਾਂ ਤਾਂ ਮਿਸਯੂਜ਼ ਨਹੀਂ ਹੋ ਸਕਦਾ ਵੇਸੀ ਸਰਕਾਰੀ ਕਾਜ ਹਾਂਜੀ ਪਰ ਹਾਂ ਸਰਕਾਰੀ ਰਿਕਾਰਡ ਦਾ ਸਰਕਾਰੀ ਆ ਪਰ ਇਹਨੂੰ ਸੰਭਿਆ ਜਾਣਾ ਚਾਹੀਦਾ